ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਖੇੜੀ ਖੁਰਦ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ, ਬਰਨਾਲੇ ਦੇ ਨੇੜੇ ਹੀ ਪਿੰਡ ਹੈ ਇਹ, ਠੀਕ ਹੈ ਜੀ। ਬਾਈ ਕੋਲ ਇੱਕ ਗੱਭਣ ਗਾਂ ਵਿਕਾਊ ਹੈ ਜੀ ਤੇ ਇੱਕ ਹੈਗੀ ਆ ਜਰਸੀ ਗਾਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਮਲਕੀਤ ਸਿੰਘ ਜੀ।
ਪਿੰਡ?
ਪਿੰਡ ਖੇੜੀ ਖੁਰਦ ਜੀ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ? ਠੀਕ ਆ। ਵਹਿੜ ਦੀ ਜਾਣਕਾਰੀ ਦਿਓ ਜੀ ਆਪਣੀ, ਕਿਵੇਂ ਸੂਏ ਸੂਣਾ ਜੀ ਨੇ?
ਇਹ ਤੀਜੇ ਸੂਏ ਸੂਣਾ ਜੀ ਨੇ।
ਪਿਛਲੇ ਸੂਏ ਦੁੱਧ?
ਪਿਛਲੇ ਸੂਏ 36 ਲੀਟਰ ਦੁੱਧ ਜੀ।
38 ਲੀਟਰ ਦੁੱਧ ਸੀ।
ਹਾਂ ਜੀ।
ਠੀਕ ਆ। ਕਿੰਨੇ ਦਿਨ ਬਾਕੀ ਹੈ ਜੀ ਹੁਣ?
ਉਹ ਬਾਕੀ ਦੇ 4 ਕੁ ਦਿਨ ਨੇ ਜੀ।
4 ਕੁ ਦਿਨ ਬਾਕੀ ਆ।
ਹਾਂ ਜੀ।
ਠੀਕ ਆ। ਰੇਟ ਰੂਟ ਜੀ ਇਹਦਾ?
ਰੇਟ ਆਪਾਂ ਫੋਨ ਤੇ ਕਰਾਂਗੇ ਬਾਈ।
ਇਹਦਾ ਰੇਟ ਫੋਨ ਤੇ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ।
ਹਾਂ ਜੀ ਹਾਂ।
ਐਤਕੀ ਤਾਂ ਕਰਮ ਵਾਲੀ ਵਾਧੀ ਕੱਢੂ।
ਹਾਂ ਜੀ।
ਤੋਰ ਦੋ ਜੀ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣੀ, 5-4 ਦਿਨ ਬਾਈ ਕਹਿੰਦਾ ਰਹਿੰਦੇ ਆ। ਲਓ ਜੀ, ਹੌਲੀ ਹੌਲੀ ਹੌਲੀ, ਕੱਚੇ ਥਾਂ ਕੋਈ ਨਾ, ਇਧਰ ਲਿਓ, ਕੋਈ ਗੱਲ ਨਹੀਂ, ਲਿਓ ਲਿਓ।
ਇੱਧਰ
ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ।
ਇੱਧਰ
ਲਓ ਜੀ, ਦੇਖੀ ਦੇਖੀ ਚੱਕ ਨਾ ਕਰ, ਬਾਹਰ ਲੈ ਚਲੋ ਉਧਰ ਨੂੰ ਬਾਈ, ਉਧਰ ਨੂੰ ਲੈ ਚੱਲ, ਹਾਂ ਉੱਥੇ ਲੈ ਚੱਲ।
ਹੌਲੀ ਹੌਲੀ ਹੌਲੀ।
ਲਓ ਜੀ, ਤੋਰਾ ਦੇਖ ਸਕਦੇ ਹੋ। ਲਓ ਜੀ, ਕਰਮਾਂ ਵਾਲੀ ਦਾ।
ਅੱਛਾ।
ਚਲੋ ਜੀ ਚਲੋ। ਲਓ ਜੀ, ਖੇੜੀ ਖੁਰਦ ਦੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਸੰਗਰੂਰ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਤੇ ਕਰਮਾਂ ਵਾਲੀ ਦਾ। ਲਓ ਜੀ, ਥਣ ਤੋਂ ਬਹੁਤ ਸੋਹਣਾ ਮੋਟਾ ਮੋਟਾ ਥਣ ਲੱਗਿਆ ਵਾ। ਲਓ ਜੀ, ਠੀਕ ਹੈ ਜੀ। ਰੇਟ ਬਾਈ ਜੀ ਕਹਿੰਦੇ ਫੋਨ ਤੇ, ਠੀਕ ਹੈ ਜੀ। 5-4 ਦਿਨ ਬਾਕੀ। ਹਾਂਜੀ ਬਾਈ, ਜਰਸੀ ਦੀ ਜਾਣਕਾਰੀ ਦਿਓ।
ਜਰਸੀ ਦਾ 13 ਲੀਟਰ ਦੁੱਧ ਆ ਜੀ।
ਠੀਕ ਆ।
ਹਾਂ ਜੀ ਹਾਂ। ਉਹ ਬੱਚਾ ਹੈਗਾ ਜੀ ਬੱਚਾ ਮਗਰ ਜੀ।
ਤੇ ਬੱਚਾ? ਬੱਸਾ ਬੱਸਾ। ਤੇ ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਇਹਦਾ 45,000 ਰੁਪਇਆ ਜੀ।
ਇਹਦਾ 45,000।
ਹਾਂ ਜੀ ਹਾਂ।
ਚਾਹੇ ਦੋ ਡੰਗ ਚੋਲੇ ਜੀ ਅਗਲਾ, ਦੋ ਡੰਗ ਚੋਲੇ, ਚਾਹੇ ਦੋ ਡੰਗ ਚੋਲੇ।
ਹੈ ਜੀ। ਚਾਹੇ ਤਿੰਨ ਡੰਗ ਚੋਲੇ ਜੀ, ਕੋਈ ਆਪਾਂ ਕੋਈ ਨਹੀਂ।
ਠੀਕ ਆ। ਹੁਣ ਚਵਾਈ ਹੋਈ ਵੀ ਇਹਦੀ?
ਹਾਂ ਜੀ ਹਾਂ ਜੀ। ਹੈ ਜੀ, ਹੁਣ ਚਵਾਈ ਹੋਈ ਵੀ ਹੈ ਜੀ।
ਹੁਣ ਚਵਾਈ ਹੋਈ ਵੀ ਆ ਭਰਾ, ਦੇਖ ਸਕਦੇ ਹੋ ਜਰਸੀ ਗਾਂ, ਕੱਦ ਕੁੱਦ ਸੁੱਖ ਸੋਹਣਾ।
ਹਾਂ ਜੀ ਹਾਂ ਜੀ। ਬਹੁਤ ਸੀਲ ਸੂਲ ਆ, ਬਹੁਤ ਜ਼ਿਆਦਾ ਹੋਆ ਤੇ ਮਰਜ਼ੀ
ਠੀਕ ਆ। ਤੋਰ ਦੋ ਭਰਾ ਨੂੰ ਵੀ। ਲਓ ਜੀ, ਬਾਈ ਕੋਲ ਇੱਕ ਜਰਸੀ ਗਾਂ ਤੇ ਇੱਕ, ਠੀਕ ਹੈ ਜੀ, ਗੱਭਣ ਗਾਂ। ਲਓ ਜੀ,
ਹੌਲੀ ਚਲਿਆ ਕਰ
ਲਿਆਓ ਜੀ, ਲਿਆਓ ਲਿਆਓ ਲਿਆਓ, ਕੋਈ ਗੱਲ ਨਹੀਂ, ਥੋੜਾ ਧੱਕਾ ਕਰ ਜਾਂਦਾ ਪਸ਼ੂ। ਲਿਆਓ ਜੀ, ਲਿਆਓ ਲਿਆਓ, ਕੋਈ ਗੱਲ ਨਹੀਂ, ਉੱਥੇ ਲਿਆਓ।
ਇੱਧਰ ਇੱਧਰ ਉੱਧਰ ਚੱਲ।
ਚੱਲ ਪੁੱਤ। ਲਓ ਜੀ, ਫੇਸ ਕੁਆਲਿਟੀ, ਕੱਦ ਵੱਡ, ਥਣ ਥੁਣ ਤੁਹਾਡੇ ਸਾਹਮਣੇ ਆ, ਚਵਾਈ ਕਿਰਾ ਹੋਈ ਵੀ ਆ ਸਵੇਰ ਦੀ। ਤੇ ਰੇਟ ਆਪਾਂ ਨੂੰ ਬਾਈ ਇਹਨਾਂ ਨੇ ਦੱਸਤਾ, ਠੀਕ ਹੈ ਜੀ। ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.